ਸਿੱਖਿਆ ਕ੍ਰਾਂਤੀ ਦੇ ਤਹਿਤ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਬੜਿੰਗ ਨੇ ਹਲਕੇ ਦੇ ਪੰਜ ਸਕੂਲਾਂ ਦੇ ਵਿੱਚ ਕਰੀਬ ਬੱਤੀ ਪੁਆਇੰਟ ਚੌਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਕਰਵਾਏ ਵਿਕਾਸ ਕਾਰਜ ਲੋਕ ਅਰਪਿਤ ਕੀਤੇ। ਹਲਕਾ ਵਿਧਾਇਕ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਦੇ ਨਾਲ ਕੀਤਾ ਇੱਕ ਇੱਕ ਵਾਅਦਾ ਪੂਰਾ ਕਰਨ ਦੇ ਲਈ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ ਅਤੇ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਬਣਾ ਕੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਲਈ ਤਿਆਰ ਕੀਤਾ ਜਾ ਰਿਹਾ ਹੈ, ਤਾਂ ਜੋ ਉਚੇਰੀ ਸਿੱਖਿਆ ਹਾਸਲ ਕਰਕੇ ਵਿਦਿਆਰਥੀ ਉੱਚ ਅਹੁਦਿਆਂ ਤੇ ਪਹੁੰਚ ਸਕਣ।
ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਰੋੜਾਂ ਰੁਪਏ ਪੰਜਾ ਅ, ਹਲਕਾ ਅਮਲੋਹ ਦੇ ਸਰਕਾਰੀ ਸਕੂਲਾਂ ਨੂੰ ਗ੍ਰਾਂਟ ਭੇਜ ਕੇ ਅਮਲੋਹ ਦੇ ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕਰਾਏ ਨੇ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਸਿੱਖਿਆ ਕ੍ਰਾਂਤੀ ਵਾਲਾ ਸਾਡਾ ਪ੍ਰੋਗਰਾਮ ਆ, ਉਹਦੇ ਤਹਿਤ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਕੰਮ ਮੁਕੰਮਲ ਹੋਏ ਨੇ, ਉਹਨਾਂ ਦੇ ਅਸੀਂ ਉਦਘਾਟਨ ਕਰ ਰਹੇ ਹਾਂ। ਜਿੱਥੇ ਵੀ ਜਾਂਦੇ ਹਾਂ, ਉੱਥੇ ਟੀਚਰਾਂ ਦੇ ਵਿੱਚ ਬੜਾ ਜਿਹੜਾ ਹੌਸਲਾ ਦੇਖਣ ਨੂੰ ਮਿਲਦਾ ਹੈ, ਜਦੋਂ ਕਿ ਉਹਨਾਂ ਦੇ ਸਕੂਲ ਇੰਨੇ ਵਧੀਆ ਤਿਆਰ ਹੋਏ ਨੇ ਤਾਂ ਟੀਚਰਾਂ ਦਾ ਵੀ ਪੜ੍ਹਾਉਣ ਦਾ ਮਨ ਕਰਦਾ ਤੇ ਬੱਚਿਆਂ ਦੇ ਵਿੱਚ ਵੀ ਪੜ੍ਹਨ ਦਾ ਮਨ ਕਰਦਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਮਾਨਯੋਗ ਮੁ- ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਨੇ ਹਲਕਾ ਅਮਲੋਹ ਦੇ ਵਿੱਚ ਇੰਨੀ ਗ੍ਰਾਂਟ ਭੇਜ ਕੇ ਹਲਕਾ ਅਮਲੋਹ ਦੇ ਸਰਕਾਰੀ ਸਕੂਲਾਂ ਦਾ ਜਿਹੜਾ ਅ, ਜਿਵੇਂ ਮੇਰੇ ਕੋਲ ਸਪੀਚ ਦੱਸ ਰਿਹਾ ਸੀਗਾ, ਜਿਹੜਾ ਸਕੂਲ ਆਫ ਐਮੀਨੈਂਸ ਹੈ, ਉਹਦੇ ਵਿੱਚ ਦਾਖਲੇ ਵਾਸਤੇ ਸਾਨੂੰ ਰੋਜ਼ ਕੋਈ ਨਾ ਕੋਈ ਸਿਫਾਰਸ਼ ਆਉਂਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਅ, ਸਾਡੇ ਬੱਚੇ ਦੀ ਐਡਮਿਸ਼ਨ ਕਰਾਈ ਜਾਵੇ। ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਨੇ ਤੇ ਸਭ ਤੋਂ ਵੱਡੀ ਐਗਜ਼ਾਮਪਲ ਇਹ ਹੈ ਕਿ ਜਿਹੜੇ ਆਪਣੇ ਸਰਕਾਰੀ ਸਕੂਲਾਂ ਦੇ ਟੀਚਰ ਨੇ, ਉਹਨਾਂ ਦੇ ਖੁਦ ਦੇ ਬੱਚੇ ਹੁਣ ਪ੍ਰਾਈਵੇਟ ਸਰਕਾਰੀ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ 'ਚ ਦਾਖਲੇ ਲੈ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਹੀ ਇੱਕ ਵੱਡੀ ਐਗਜ਼ਾਮਪਲ ਹੈ ਕਿ ਪੰਜਾਬ ਦੇ ਸਰਕਾਰੀ ਸਕੂਲ ਨੇ ਉਹਨਾਂ ਦਾ ਪੱਧਰ ਕਿੰਨਾ ਵਧੀਆ ਹੋਇਆ। ਪਹਿਲਾਂ ਨਾਲੋਂ ਪੁਰਾਣੀਆਂ ਸਰਕਾਰਾਂ 'ਚ ਆਪਾਂ ਕਦੇ ਨਹੀਂ ਸੁਣਿਆ ਸੀਗਾ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਨੇ, ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਂਦੇ ਹੋਣਗੇ। ਤੁਹਾਨੂੰ ਦਰਜਨਾਂ ਹੀ ਇਹੋ ਜਿਹੀਆਂ ਐਗਜ਼ਾਮਪਲਾਂ ਮਿਲ ਜਾਣਗੀਆਂ, ਅਮਲੋਹ ਸ਼ਹਿਰ ਦੇ ਵਿੱਚ ਤੁਹਾਨੂੰ ਦਰਜਨਾਂ ਇਹੋ ਜਿਹੀਆਂ ਐਗਜ਼ਾਮਪਲਾਂ ਮਿਲ ਜਾਣਗੀਆਂ ਜਿੱਥੇ ਸਰਕਾਰੀ ਸਕੂਲ ਦੇ ਟੀਚਰ ਨੇ ਜਿਹੜੇ, ਉਹਨਾਂ ਦੇ ਬੱਚੇ ਆਪ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ। ਦੇਖੋ, ਅ, ਨ- ਜਿਹੜੀ ਇਹ ਮੁਹਿੰਮ ਹੈ, ਇਹਦੀ ਹਾਲੇ ਸ਼ੁਰੂਆਤ ਹੋਈ ਹੈ, ਜਿਹੜੀ ਜਦੋਂ ਨਸ਼ਿਆਂ ਵਿਰੁੱਧ ਮੁਹਿੰਮ ਮੁਹਿੰਮ ਹੈ, ਇਹਦੀ ਸ਼ੁਰੂਆਤ ਹੋ ਰਹੀ ਹੈ। ਪਰ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜਿੰਨਾ ਕੁ ਅਸੀਂ ਪਿਛਲੇ ਦੋ ਮਹੀਨਿਆਂ 'ਚ ਐਫਰਟ ਕੀਤਾ ਹੈ, ਉਹਦੇ ਨਾਲ ਲੋਕਾਂ 'ਚ ਇੰਨਾ ਕੁ ਹੌਸਲਾ ਤਾਂ ਆ ਗਿਆ ਕਿ ਲੋਕ ਹੁਣ ਖੁੱਲ੍ਹ ਕੇ ਸਾਨੂੰ ਦੱਸਣ ਲੱਗ ਗਏ। ਨਹੀਂ, ਅਸੀਂ ਹਰੇਕ ਪਿੰਡ 'ਚ ਜਾਂਦੇ ਸੀ ਤਾਂ ਸਾਨੂੰ ਕਹਿੰਦੇ ਸੀ ਵੀ ਨਸ਼ਾ ਵਿਕਦਾ ਹੈ, ਪਰ ਜੇ ਅਸੀਂ ਨਾਮ ਪੁੱਛ ਲੈਂਦੇ ਵੀ ਨਾਮ ਨਹੀਂ ਦੱਸਦੇ, ਅਗਲਾ ਘਬਰਾ ਜਾਂਦਾ ਸੀ। ਅਗਲੇ ਨੂੰ ਐਂ ਹੁੰਦਾ ਸੀ ਵੀ ਪਤਾ ਨਹੀਂ ਐਕਸ਼ਨ ਲੈਣਗੇ, ਨਹੀਂ ਲੈਣਗੇ, ਸਾਡੀ ਦੁਸ਼ਮਣੀ ਅਲੱਗਾ ਪੈ ਜਾਊਗੀ। ਪਰ ਹੁਣ ਲੋਕਾਂ 'ਚ ਇਹ ਹੌਸਲਾ ਆ ਗਿਆ ਕਿ ਜਦੋਂ ਅਸੀਂ ਨਾਮ ਦੱਸਦੇ ਹਾਂ ਤਾਂ ਸਰਕਾਰ ਐਕਸ਼ਨ ਲੈਂਦੀ ਹੈ। ਤਾਂ ਇਸ ਸਟੇਜ ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਹਾਲੇ ਸ਼ੁਰੂਆਤ ਹੈ, ਪਰ ਅਸੀਂ ਦੋ ਮਹੀਨਿਆਂ 'ਚ ਲੋਕਾਂ ਦਾ ਇੰਨਾ ਕੁ ਦਿਲ ਜਿੱਤ ਲਿਆ ਕਿ ਲੋਕ ਸਾਨੂੰ ਖੁਦ ਫੋਨ ਕਰਕੇ ਦੱਸਦੇ ਨੇ ਵੀ ਸਾਡੇ ਇਲਾਕੇ ਦੇ ਵਿੱਚ ਇਹ ਫਲਾਣਾ ਬੰਦਾ ਨਸ਼ਾ ਤਸਕਰੀ ਕਰ ਰਿਹਾ ਹੈ। ਤੇ ਮੈਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਜਦੋਂ ਵੀ ਸਾਡੇ ਦਫ਼ਤਰ ਤੋਂ ਜਾਂ ਕਿਸੇ ਆਮ ਸਿਟੀਜ਼ਨ ਵੱਲੋਂ ਵੀ ਜਦੋਂ ਕੋਈ ਜਾਣਕਾਰੀ ਨਸ਼ਾ ਤਸਕਰ ਦੇ ਖਿਲਾਫ ਆਉਂਦੀ ਹੈ, ਤਾਂ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਉਹ 'ਤੇ ਐਕਸ਼ਨ ਹੁੰਦਾ ਹੈ, ਕਾਰਵਾਈ ਹੁੰਦੀ ਹੈ, ਤੁਰੰਤ ਉਹਨਾਂ ਨੂੰ
ਚਾਹੁੰਦਾ ਜੀ ਵੀ ਸਾਡੇ ਕੋਲੇ ਲਗਭਗ ਬਾਰਾਂ ਲੱਖ ਰੁਪਏ ਦੇ ਲਗਭਗ ਪੈਸਾ ਆਇਆ ਸੀਗਾ। ਜਿਹੜੀ ਇਹ ਸਕੂਲ ਦੀ ਜ਼ਮੀਨ ਸੀ, ਤਿੰਨ ਵਿੱਘੇ ਤੋਂ ਲੈ ਕੇ ਚਾਰ ਵਿੱਘੇ ਦੇ ਦਰਮਿਆਨ ਜਿਹੜੀ ਇਹ ਬੰਜਰ ਸੀਗੀ, ਬਿਲਕੁਲ ਟੋਭਾ ਬਣਿਆ ਹੋਇਆ ਸੀ, ਇੱਥੇ ਪਿੰਡ ਦਾ ਗੰਦਾ ਪਾਣੀ ਆਉਂਦਾ ਸੀਗਾ ਤੇ ਉਹਨਾਂ ਦੀ ਮਿਹਰਬਾਨੀ ਸਦਕਾ ਇਹ ਜਿਹੜਾ ਅੱਜ ਗਰਾਊਂਡ ਬਣਿਆ, ਮਿੱਟੀ ਪਾ ਕੇ ਚਾਰ ਦੀਵਾਰੀ ਅਸੀਂ ਕਰ ਦਿੱਤੀ ਆ। ਅੱਜ ਉਹ ਕੰਪਲੀਟ ਹੋ ਗਈ ਸੀ, ਉਹਦੇ ਬਾਰੇ ਜਿਹੜਾ ਹੈਗਾ ਇਹ ਗਰਾਊਂਡ ਬਣ ਚੁੱਕਿਆ, ਜਿੱਥੇ ਪਿੰਡ ਦੇ ਲੋਕਾਂ ਨੂੰ ਬਹੁਤ ਲਾਭ ਮਿਲੇਗਾ। ਬੱਚੇ ਸ- ਇੱਥੇ ਖੇਡਦੇ ਨੇ ਤੇ ਕੋਈ ਕਿਸੇ ਨੇ ਵਿਆਹ ਸ਼ਾਦੀ ਕਰਨਾ ਹੈ, ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਨਾ, ਤਾਂ ਉਹਨਾਂ ਲਈ ਇੱਕ ਸੁਵਿਧਾ ਬਣ ਚੁੱਕੀ। ਸਰਕਾਰ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ। ਇਹਦੇ ਬਾਥਰੂਮ ਵਗੈਰਾ ਦਾ ਪਹਿਲਾਂ ਕਾਫੀ ਹਾਲ ਮੰਦਾ ਸੀਗਾ ਤੇ ਸਕੂਲ ਦੀਆਂ ਜਿਹੜੀਆਂ ਟਾਈਲਸ ਵਗੈਰਾ ਲਾਈਆਂ ਨੇ ਅਸੀਂ, ਫਰਸ਼ਾਂ ਦਾ ਹਾਲ ਖਰਾਬ ਸੀ ਤੇ ਉਹ ਅਸੀਂ ਪੂਰਾ ਕੰਪਲੀਟ ਕਰ ਦਿੱਤਾ। ਸਰਕਾਰ ਨੂੰ ਅਪੀਲ ਇਹੀ ਕਰਦਾ ਜੀ ਪਿੰਡ ਵਾਸੀਆਂ ਨੂੰ ਵੀ ਤੁਹਾਡੇ ਪਿੰਡ ਦੇ ਵਿੱਚ ਇੱਕ ਸਰਕਾਰੀ ਸੰਸਥਾ ਹੈ ਜੋ Government Elementary Super Smart School Kapurgarh ਹੈ। ਸਟਾਫ ਵੀ ਇੱਥੇ ਪੂਰਾ ਹੈ, ਪੜ੍ਹਾਈ ਬਹੁਤ ਵਧੀਆ ਹੈ। ਮੈਂ ਸਾਰੇ ਬੱਚਿਆਂ ਦੇ ਮਾਤਾ ਪਿਤਾ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਅਪੀਲ ਕਰਦਾ ਵੀ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਨ ਲਾਓ ਤੇ ਉਸ ਤੋਂ ਬਾਅਦ ਉਹਨਾਂ ਦਾ ਕੰਪੀਟੀਸ਼ਨ ਕਰਾਓ ਪ੍ਰਾਈਵੇਟ ਸਕੂਲਾਂ ਨਾਲ ਵੀ ਪੜ੍ਹਾਈ ਸਾਡੇ ਸਕੂਲ ਦੀ ਕਿਵੇਂ ਮਾੜੀ ਹੈ, ਚੰਗੀ ਹੈ, ਤੁਹਾਡੇ ਕੋਲ ਆਪਣੇ ਆਪ ਪਤਾ ਲੱਗ।